ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਅੱਜ ਪੰਜਾਬ ਦੇ ਵਿੱਚ ਆਪਣੇ ਉਮੀਦਵਾਰਾਂ ਲਈ ਪ੍ਰਚਾਰ ਕਰਨ ਲਈ ਉਤਰੇ ਨੇ। ਜਿਸ ਢੰਗ ਦੇ ਨਾਲ ਅੱਜ ਰਾਜਪੁਰਾ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਹੋਏਗਾ। ਡਾਕਟਰ ਬਲਵੀਰ ਦੀ ਗੱਲ ਕਰੀਏ, ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਨੇ ਪਟਿਆਲਾ ਤੋਂ ਡਾਕਟਰ ਬਲਵੀਰ ਨੂੰ ਚੋਣ ਮੈਦਾਨ ਦੇ ਵਿੱਚ ਲਾਇਆ ਤੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਮੁੱਖ ਮੰਤਰੀ ਜਿਹੜੇ ਨੇ ਰਾਜਪੁਰਾ ਪਹੁੰਚਣਗੇ। ਤਸਵੀਰਾਂ ਵਿਖਾ ਦਿੰਦੇ ਹਾਂ ਰਾਜਪੁਰੇ ਦੀ, ਕਿਉਂਕਿ ਹੁਣ ਤੋਂ ਹੀ ਵਰਕਰਾਂ ਦੇ ਇੱਥੇ ਜੁਟਣ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਭਾਰੀ ਗਿਣਤੀ ਦੇ ਵਿੱਚ ਫੋਰਸਿਸ ਵੀ ਤਾਇਨਾਤ ਕੀਤੀਆਂ ਹੋਈਆਂ ਨੇ ਤਾਂ ਕਿ ਲਾਅ ਐਂਡ ਆਰਡਰ the situation ਜਿਹੜੀ ਹੈ ਉਹ ਵੀ ਮੇਨਟੇਨ ਰਹਿ ਸਕੇ, ਲੇਕਿਨ ਵਰਕਰਾਂ ਦਾ ਇਕੱਠ ਵੀ ਇੱਥੇ ਪਹੁੰਚਣਾ ਸ਼ੁਰੂ ਹੋ ਗਿਆ। ਲੋਕ ਜਿਹੜੇ ਨੇ ਉਹ ਵੀ ਇਸ ਰੋਡ ਸ਼ੋਅ ਦਾ ਹਿੱਸਾ ਬਣਨ ਲਈ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਵਿਖਾ ਰਹੇ ਹਾਂ, ਤਸਵੀਰਾਂ ਨੇ ਰਾਜਪੁਰੇ ਦੀਆਂ, ਕਿਉਂਕਿ ਕੁਝ ਹੀ ਦੇਰ ਦੇ ਵਿੱਚ ਰੋਡ ਸ਼ੋਅ ਜਿਹੜਾ ਉਹ ਸ਼ੁਰੂ ਹੁੰਦਾ ਹੋਇਆ ਨਜ਼ਰ ਆਏਗਾ। ਹਾਲਾਂਕਿ ਅੱਜ ਸੀਐਮ ਭਗਵੰਤ ਮਾਨ ਦੀ ਤਰਫੋਂ ਪਹਿਲਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਸ ਢੰਗ ਦੇ ਨਾਲ ਇੱਕ ਵੱਡੀ ਰੈਲੀ ਕੀਤੀ ਗਈ, ਇੱਕ ਜਨਸਭਾ ਕੀਤੀ ਗਈ ਔਰ ਉਸ ਤੋਂ ਬਾਅਦ ਹੁਣ ਇੱਕ ਰੋਡ ਸ਼ੋਅ ਕੀਤਾ ਜਾਏਗਾ। ਉਸੇ ਰੋਡ ਸ਼ੋਅ ਦੀ ਤਿਆਰੀਆਂ ਜਿਹੜੀਆਂ ਨੇ ਉਸ ਨੂੰ ਮੁਕੰਮਲ ਕਰਨ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਤਿਆਰੀਆਂ ਜਿਹੜੀਆਂ ਨੇ ਉਸ ਨੂੰ ਮੁਕੰਮਲ ਕੀਤਾ ਜਾ ਰਿਹਾ। ਹਾਲਾਂਕਿ ਇਸ ਰੋਡ ਸ਼ੋਅ ਤੋਂ ਠੀਕ ਪਹਿਲਾਂ ਅਚਾਨਕ ਮੀਂਹ ਵੀ ਪੈਂਦਾ ਹੋਇਆ ਨਜ਼ਰ ਆਇਆ ਸੀ, ਗੜੇਮਾਰੀ ਵੀ ਹੁੰਦੀ ਨਜ਼ਰ ਆਈ ਸੀ, ਲੇਕਿਨ ਉਸ ਦੇ ਬਾਵਜੂਦ ਵੀ ਸੜਕਾਂ ਦੇ ਉੱਪਰ ਲੋਕਾਂ ਦੇ ਜੁਟਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਕੁਛ ਹੀ ਦੇਰ ਦੇ ਵਿੱਚ ਸੀਐਮ ਭਗਵੰਤ ਮਾਨ ਇੱਥੇ ਪਹੁੰਚਦੇ ਹੋਏ ਨਜ਼ਰ ਆਣਗੇ, ਜਿਸ ਤੋਂ ਬਾਅਦ ਰੋਡ ਸ਼ੋਅ ਜਿਹੜਾ ਉਹ ਸ਼ੁਰੂ ਹੋਏਗਾ। ਸੀਐਮ ਭਗਵੰਤ ਮਾਨ ਦੇ ਨਾਲ ਇੱਥੋਂ ਦੇ ਜਿਹੜੇ ਕੈਂਡੀਡੇਟ ਨੇ, ਡਾਕਟਰ ਬਲਬੀਰ ਦੀ ਗੱਲ ਕਰੀਏ, ਉਹ ਵੀ ਇੱਥੇ ਮੌਜੂਦ ਰਹਿਣਗੇ। ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਤੁਸੀਂ ਰਾਜਪੁਰੇ ਦੀਆਂ ਤਸਵੀਰਾਂ ਵੇਖ ਸਕਦੇ ਹੋ, ਕਿਉਂਕਿ ਇੱਥੋਂ ਰੋਡ ਸ਼ੋਅ ਜਿਹੜੀ ਉਸ ਦੀ ਸ਼ੁਰੂਆਤ ਹੋਏਗੀ। ਬਿਲਕੁਲ ਇਸੇ ਚੌਂਕ ਦੇ ਉੱਪਰ ਰੋਡ ਸ਼ੋਅ ਦੀ ਸ਼ੁਰੂਆਤ ਹੋਏਗੀ। ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਇਨ ਚੋਣਾਂ ਨੂੰ?
ਚੋਣਾਂ ਨੂੰ ਇਸ ਵਾਰ ਬਹੁਤ ਵਧੀਆ ਦੇਖਦੇ ਹਾਂ, ਭਗਵੰਤ ਮਾਨ ਦੀ ਸਰਕਾਰ ਆਊਗੀ, ਹਰ ਵਾਰ ਆਊਗੀ ਭਗਵੰਤ ਮਾਨ ਦੀ ਸਰਕਾਰ, ਚੜ੍ਹਦੀ ਕਲਾ 'ਚ ਰਹੂਗੀ। ਬਹੁਤ ਵਧੀਆ ਕੰਮ ਕਰੇ ਨੇ ਭਗਵੰਤ ਮਾਨ ਸਾਹਿਬ ਨੇ। ਟੂਲ ਪਲਾਜ਼ਾ 13 ਦਾ ਟੂਲ ਪਲਾਜ਼ਾ ਹੀ ਮਾਫ ਕਰਦੇ, ਜਿਹੜੇ ਜਿੱਥੇ ਉਹ ਇੰਨਾ ਤੇਲ ਨਹੀਂ ਲੱਗਦਾ, ਆਉਣ ਜਾਣ ਦਾ ਤੇਲ ਨਹੀਂ ਲੱਗਦਾ ਜਿੰਨਾ ਟੂਲ ਪਲਾਜ਼ਾ ਦਾ ਖਰਚਾ ਹੋ ਜਾਂਦਾ ਸੀ। ਬਾਕੀ ਬਹੁਤ ਫਾਇਦਾ, ਬਹੁਤ ਪਤਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਯਾਨੀ ਫਾਇਦਾ ਮਿਲਿਆ ਤੁਹਾਨੂੰ ਟੋਲ ਹਟਾਉਣ ਕਰਕੇ? ਚੜ੍ਹਦੀ ਕਲਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਕਹਿੰਦੇ ਹਾਂ ਮਾਨ ਸਾਹਿਬ ਸਰਕਾਰ 70 ਸਾਲ ਜਿਨ੍ਹਾਂ ਰਾਜ ਕੀਤਾ, ਉਹਨਾਂ ਸਭ ਤੋਂ ਵਧੀਆ ਸਰਕਾਰ ਹੈ ਜੀ। ਸਭ ਤੋਂ ਜਿਹਦੀ ਜ਼ਰੂਰਤ ਸਾਡੀ ਮੇਨ ਸੀ ਪਾਣੀ ਸੀ, ਜਿਹੜਾ ਪਾਣੀ ਬਹੁਤ ਡੂੰਘਾ ਜਾ ਰਿਹਾ ਸੀ, ਨਹਿਰੀ ਪਾਣੀ ਹਰੇਕ ਜ਼ਮੀਨ ਤੱਕ ਲੱਗਦਾ ਕਰਤਾ, ਜਿਹੜਾ ਅੱਜ ਜਿਹਦਾ ਫਾਇਦਾ ਸਾਰੇ ਪੰਜਾਬ ਨੂੰ ਹੋ ਰਿਹਾ ਹੈ, ਜਿਹਦੀ ਕਿਸਾਨ ਨੂੰ, ਮਜ਼ਦੂਰ ਨੂੰ, ਹਰੇਕ ਵਰਗ ਨੂੰ ਜ਼ਰੂਰਤ ਸੀ। ਸਭ ਤੋਂ ਵੱਡਾ ਫਾਇਦਾ ਸਾਨੂੰ ਪਾਣੀ ਦਾ ਹੋ ਰਿਹਾ ਹੈ। ਉਸ ਤੋਂ ਬਾਅਦ ਜਿਹੜੇ ਬਿਜਲੀ ਦੇ ਬਿੱਲ ਨੇ, 600 ਯੂਨਿਟ ਉਹ ਬਿਜਲੀ ਦੇ ਬਿੱਲ ਫ੍ਰੀ ਕਰ ਦਿੱਤੇ ਨੇ। ਤੇ ਜਿਹੜੀ ਬਿਜਲੀ,
ਤੁਹਾਡਾ ਬਿੱਲ ਆਉਂਦਾ?
ਹਾਂਜੀ, ਨਹੀਂ ਆਉਂਦਾ ਜੀ।
ਜ਼ੀਰੋ ਬਿੱਲ ਆ ਰਿਹਾ?
ਹਾਂਜੀ, ਜ਼ੀਰੋ ਬਿੱਲ ਆ ਰਿਹਾ ਜੀ। ਤੇ ਬਾਕੀ ਜਿਹੜੇ ਕਿਸਾਨਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਸੀ, ਜਿਵੇਂ ਹੁਣ ਕਣਕ ਦਾ ਸੀਜ਼ਨ ਹੈ, ਕਣਕ ਦੇ ਸੀਜ਼ਨ ਦੇ ਵਿੱਚ ਦੂਜੀਆਂ ਸਰਕਾਰਾਂ ਕੀ ਕਰਦੀਆਂ, ਰਾਤ ਨੂੰ ਲਾਈਟ ਦਿੰਦੀਆਂ ਸੀ। ਰਾਤ ਨੂੰ 11 ਵਜੇ ਲਾਈਟ ਆਉਂਦੀ ਸੀ, ਕਿਸਾਨ ਸਾਰੀ ਰਾਤ ਜਾਗਦਾ ਸੀ, ਸਵੇਰੇ ਹਵਾ ਚੱਲਦੀ ਸੀ, ਕਣਕਾਂ ਦਾ ਨੁਕਸਾਨ ਹੁੰਦਾ ਸੀ। ਪਰ ਹੁਣ ਵੇਖੋ ਲਾਈਟ ਸੀਜ਼ਨ ਦੇ ਵਿੱਚ ਕਣਕਾਂ ਦੇ ਵਿੱਚ ਦਿਨੇ ਚੱਲੀ ਏ।
ਦਿਨੇ ਚੱਲਣ ਦੇ ਨਾਲ ਅੱਜ ਝਾੜ ਵੀ ਜਿਹੜੇ ਪਹਿਲੋਂ 40 ਮਣ ਨਿਕਲਦਾ ਸੀ, ਹੁਣ 60 ਮਣ ਨਿਕਲ ਰਿਹਾ, 55 ਮਣ ਨਿਕਲ ਰਿਹਾ। ਤੇ ਬਾਕੀ ਜਦੋਂ ਜੀਰੀ ਦਾ ਸੀਜ਼ਨ ਪਿਛਲਾ ਆਇਆ ਹੈ, ਜਦੋਂ ਪਿਛਲੀਆਂ ਸਰਕਾਰਾਂ ਸੀ, ਉਸ ਟਾਈਮ ਜਦੋਂ ਸੀਜ਼ਨ ਆਉਂਦਾ ਸੀ, 10 ਤਰੀਕ ਆਉਂਦੀ ਸੀ, ਲਾਈਟ ਆਉਂਦੀ ਸੀ 6 ਘੰਟੇ, 5 ਘੰਟੇ। ਪਰ ਇਸ ਵਾਰ ਮਾਨ ਸਰਕਾਰ ਨੇ ਸਟਾਰਟਿੰਗ ਦੇ ਵਿੱਚ ਹੀ 18 ਤੋਂ 20 ਘੰਟੇ ਲਾਈਟ ਚਲਾਈ, ਜਿਹਦਾ ਕਿਸਾਨ ਨੂੰ ਬਹੁਤ ਹੀ ਵੱਡਾ ਫਾਇਦਾ ਹੋਇਆ ਤੇ ਕਿਸਾਨ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ ਹੈ।
ਰਾਜਪੁਰੇ ਤੋਂ ਲੋਕਲ ਹੈਗੇ ਕੋਈ? ਤੁਸੀਂ ਕਿੱਥੇ ਹੋ ਭਾਜੀ?
ਇਹਨਾਂ ਨਾਲ ਹੀ ਹੈ ਬਸ।
ਇਹਨਾਂ ਨਾਲ ਹੀ ਹੋ। ਕੋਈ ਰਾਜਪੁਰੇ ਤੋਂ ਲੋਕਲ ਹੈਗਾ ਜੀ? ਰਾਜਪੁਰੇ ਤੋਂ ਦੇਖੋ, ਪਟਿਆਲੇ ਤੋਂ ਹੈਗੇ ਹੋ, ਪਟਿਆਲੇ ਤੋਂ ਤੁਸੀਂ ਇੱਥੇ ਪਹੁੰਚੇ ਹੋ। ਪਟਿਆਲੇ ਦੀ ਜੇਕਰ ਗੱਲ ਕਰੀਏ, ਕਹਿੰਦੇ ਸ਼ਾਹੀ ਸ਼ਹਿਰ ਹੈ ਤੁਹਾਡਾ ਪਟਿਆਲਾ, ਹੈ ਨਾ? ਔਰ ਇਸ ਸੀਟ ਨੂੰ ਕਹਿੰਦੇ ਸ਼ਾਹੀ ਸੀਟ ਵੀ ਕਿਹਾ ਜਾਂਦਾ ਹੈ। ਕਹਿੰਦੇ ਸ਼ਾਹੀ ਪਰਿਵਾਰ ਦਾ ਪਹਿਲਾਂ ਦਬਦਬਾ ਹੁੰਦਾ ਸੀ। ਇਸ ਵਾਰ ਹਾਲਾਤ ਕੀ ਕਹਿ ਰਹੇ ਨੇ, ਬਦਲੇਗਾ ਮਾਹੌਲ?
ਬਿਲਕੁਲ ਬਦਲੇਗਾ ਜੀ। ਦੇਖੋ, ਇੱਕ ਤਾਂ ਜਿਹੜੀ ਇਹ ਗੱਲ ਹੈਗੀ ਆ ਵੀ ਆਮ ਆਦਮੀ ਪਾਰਟੀ ਨੇ ਵਿੱਚ ਰਾਜਨੀਤੀ ਦੇ ਇੱਕ ਨਵੀਆਂ ਲੀਹਾਂ ਲੈ ਕੇ ਆਂਦੀਆਂ ਹੈਗੀਆਂ। ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀਆਂ, ਉਹਨਾਂ ਤੋਂ ਹਟ ਕੇ ਲੋਕਾਂ ਦੇ ਹਿੱਤਾਂ ਦੀ ਗੱਲ ਕਰੀ ਹੈ। ਜਿਵੇਂ ਸਾਡੇ ਡਾਕਟਰ ਬਲਵੀਰ ਸਿੰਘ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਪਟਿਆਲੇ ਤੋਂ, ਸਿਹਤ ਹੈਲਥ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਹੀ ਵੱਡੇ ਰੈਵੋਲੂਸ਼ਨਰੀ ਕੰਮ ਕੀਤੇ ਆ। ਤੇ ਉਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵਿੱਚ ਸਕੂਲਾਂ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ, ਇਨਫਰਾਸਟ੍ਰਕਚਰ ਨੂੰ ਲੈ ਕੇ ਬਹੁਤ ਵੱਡਾ ਕੰਮ ਹੋਇਆ। ਜਿੱਥੋਂ ਤੱਕ ਮਹਾਰਾਜਾ ਪਰਿਵਾਰ ਦੀ ਗੱਲ ਹੈ, ਉਸ ਨੂੰ ਅਸੀਂ ਅੱਜ ਲੋਕ ਭਗੌੜਾ ਕਰਾਰ ਦਿੰਦੇ ਆ। ਉਹ ਲੋਕਾਂ ਤੋਂ ਭੱਜੇ ਆ, ਉਸ ਪਾਰਟੀ ਤੋਂ ਵੀ ਭੱਜੇ ਆ ਜਿਹਦਾ ਹਮੇਸ਼ਾ ਉਹਨਾਂ ਨੇ ਖਾਇਆ। ਅੱਜ ਉਹ ਮਤਲਬ ਇੱਕ ਤਰੀਕੇ ਨਾਲ ਲੋਕਾਂ ਦੇ ਵਿੱਚ ਗਦਾਰਾਂ ਦੇ ਤੌਰ ਤੇ ਜਾਣੇ ਜਾਂਦੇ।
ਚਲੋ, ਵੱਡੀ ਗੱਲ ਆਖੀ ਹੈ ਇਹਨਾਂ ਨੇ। ਔਰ ਜਿਸ ਢੰਗ ਦੇ ਨਾਲ ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਿਹਾ, ਰਾਜਪੁਰੇ ਸ਼ਹਿਰ ਦੀਆਂ ਤਸਵੀਰਾਂ ਨੇ, ਕਿਉਂਕਿ ਕੁਝ ਹੀ ਦੇਰ ਦੇ ਵਿੱਚ ਰੋਡ ਸ਼ੋਅ ਜਿਹੜਾ ਸ਼ੁਰੂ ਹੁੰਦਾ ਹੋਇਆ ਨਜ਼ਰ ਆਏਗਾ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਇੱਥੇ ਪ੍ਰਬੰਧ ਜਿਹੜੇ ਨੇ ਉਹਨਾਂ ਨੂੰ ਫਿਲਹਾਲ ਮੁਕੰਮਲ ਕੀਤਾ ਜਾ ਰਿਹਾ ਹੈ, ਕਿਉਂਕਿ ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨਾ ਵੀ ਸੁਰੱਖਿਆ ਏਜੰਸੀਆਂ ਦੀ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਇਸ ਮੌਕੇ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਕਿਸੇ ਵੀ ਸ਼ਰਾਰਤੀ ਘਟਨਾ ਨੂੰ ਅੰਜਾਮ ਦੇ ਸਕਦਾ ਹੈ। ਇਸ ਕਰਕੇ ਇੱਥੇ ਜਿਹੜਾ ਲਾਅ ਐਂਡ ਆਰਡਰ the situation ਹੈ ਉਸ ਨੂੰ ਮੇਨਟੇਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਰੋਡ ਸ਼ੋਅ ਬਾਜ਼ਾਰ ਦੇ ਵਿੱਚ ਹੋਏਗਾ ਤੇ ਰੂਟ ਜਿਹੜੇ ਨੇ ਉਹਨਾਂ ਨੂੰ ਡਾਇਵਰਟ ਵੀ ਕੀਤਾ ਜਾ ਰਿਹਾ ਹੈ, ਤਾਂ ਕਿ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿਹੜਾ ਕਹਿ ਸਕੀਏ ਆਮ ਲੋਕਾਂ ਦੀ ਖੱਜਲ ਖਵਾਰੀ ਨਾ ਹੋਏ, ਆਮ ਲੋਕਾਂ ਨੂੰ ਖੱਜਲ ਖਵਾਰੀ ਦਾ ਸਾਹਮਣਾ ਨਾ ਕਰਨਾ ਪਏ। ਹਾਲਾਂਕਿ ਇਸ ਵਕਤ ਇਸ ਰੂਟ ਦੀ ਗੱਲ ਕਰੀਏ, ਟ੍ਰੈਫਿਕ ਜਿਹੜਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ, ਲੇਕਿਨ ਕੁਝ ਹੀ ਦੇਰ ਦੇ ਵਿੱਚ ਰੋਡ ਸ਼ੋਅ ਜਿਹੜਾ ਉਹ ਸ਼ੁਰੂ ਹੁੰਦਾ ਹੋਇਆ ਨਜ਼ਰ ਆਏਗਾ। ਜੇਕਰ ਅਸੀਂ ਪਟਿਆਲੇ ਦੀ ਗੱਲ ਕਰੀਏ, ਪਟਿਆਲਾ ਦੇ ਵਿੱਚ ਇਸ ਵਾਰ ਜਿਸ ਢੰਗ ਦੇ ਨਾਲ ਕੈਂਡੀਡੇਟ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ, ਤੇ ਇਸ ਵਾਰ ਇੱਥੋਂ ਦੀ ਜਿਹੜੀ ਜਨਤਾ ਉਹ ਕਿਸ ਦੇ ਵਾਅਦਿਆਂ ਅਤੇ ਦਾਅਵਿਆਂ ਤੇ ਭਰੋਸਾ ਕਰਦੀ ਨਜ਼ਰ ਆਏਗੀ, ਹੁਣ ਆਹ ਵੇਖਣ ਵਾਲੀ ਗੱਲ ਰਹੇਗੀ। ਲੇਕਿਨ ਤਸਵੀਰ ਤੁਹਾਨੂੰ ਜ਼ਰੂਰ ਵਿਖਾ ਰਹੇ ਹਾਂ, ਪਟਿਆਲਾ ਦਾ ਜਿਹੜਾ ਰਾਜਪੁਰਾ ਸ਼ਹਿਰ ਹੈ ਉਸ ਦੀ ਆ ਸਿੱਧੀ ਤਸਵੀਰ ਹੈ। ਰਾਜਪੁਰਾ ਦੇ ਵਿੱਚ ਅੱਜ ਤੋਂ ਚੋਣ ਪ੍ਰਚਾਰ ਦੀ ਜਿਹੜੀ ਹੈ ਸ਼ੁਰੂਆਤ ਹੋ ਰਹੀ ਹੈ। ਸੀਐਮ ਖੁਦ ਜਿਹੜੇ ਨੇ ਰੋਡ ਸ਼ੋਅ ਕਰਨ ਲਈ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇੱਕ ਇੱਕ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਜਿਸ ਟਾਈਮ ਆ ਰੋਡ ਸ਼ੋਅ ਸ਼ੁਰੂ ਹੋਏਗਾ, ਉਸ ਟਾਈਮ ਦੀ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ ਕਿ ਉਸ ਸਮਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਕੀ ਕੁਝ ਕਹਿੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਲੇਕਿਨ ਇੱਕ ਵੱਡਾ ਇਕੱਠ ਜਿਹੜਾ ਉਹ ਇੱਥੇ ਪਹੁੰਚਦਾ ਨਜ਼ਰ ਆ ਰਿਹਾ। ਤਸਵੀਰਾਂ ਦੇ ਵਿੱਚ ਤੁਹਾਨੂੰ ਸਿੱਧੀਆਂ ਵਿਖਾ ਦਿੰਦੇ ਆ ਕਿਉਂਕਿ ਰਾਜਪੁਰਾ ਸ਼ਹਿਰ ਦੇ ਵਿੱਚ ਇੱਕ ਅਹਿਮ ਰੋਡ ਸ਼ੋਅ ਹੋਏਗਾ ਔਰ ਉਸ ਦੇ ਵਿੱਚ ਜਿਸ ਢੰਗ ਦੇ ਨਾਲ ਵੱਡਾ ਇਕੱਠ ਜਿਹੜਾ ਉਹ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕਿਆ। ਵੱਡਾ ਇਕੱਠ ਜਿਹੜਾ ਉਹ ਅੱਜ ਇਸ ਰੋਡ ਸ਼ੋਅ ਦਾ ਹਿੱਸਾ ਬਣਦਾ ਹੋਇਆ ਨਜ਼ਰ ਆਏਗਾ। ਵੇਖਣ ਵਾਲੀ ਗੱਲ ਰਹੇਗੀ ਜਦੋਂ ਰੋਡ ਸ਼ੋਅ ਦੀ ਸ਼ੁਰੂਆਤ ਹੁੰਦੀ ਹੈ ਤਾਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਰਾਜਪੁਰਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।